ਸਭ ਤੋਂ ਜ਼ਿਆਦਾ ਦੁਖੀ ਲੋਕ ਹੀ ਉਹ ਨੇ ਜਿਹੜੇ ਇਸੇ ਐਬਸੈਂਸ ਨੂੰ ਜ਼ਿੰਦਗੀ ਦੀ ਬਹੁਤ ਵੱਡੀ ਘਾਟ ਸਮਝ ਲੈਂਦੇ ਆ ਵੀ ਸਾਡੇ ਨਿਆਣੇ ਤਾਂ ਸਾਨੂੰ ਵਕਤ ਨਹੀਂ ਦਿੰਦੇ, ਸਾਡੇ ਕੋਲ ਬੈਠਦੇ ਨਹੀਂ।
ਘੱਟ ਬਿਲਕੁਲ।
ਹੁਣ ਤੁਸੀਂ ਸੋਸ਼ਲ ਮੀਡੀਆ ਭਰਿਆ ਪਿਆ ਇਸੇ ਚੀਜ਼ ਨਾਲ ਭਰਿਆ ਪਿਆ ਨਾ ਵੀ ਜਨਰੇਸ਼ਨ ਗੈਪ ਆ ਜੀ, ਮਾਪੇ ਨਿਆਣਿਆਂ ਨੂੰ ਨਹੀਂ ਸਮਝ ਰਹੇ, ਹੈ ਨਾ, ਨਿਆਣੇ ਮਾਪਿਆਂ ਨੂੰ ਨਹੀਂ ਸਮਝ ਪਾ ਰਹੇ।
ਹਾਂ ਹੂੰ ਹਾਂ ਉਹੀ ਹਾਂ, ਉਹ ਮਾਪਿਆਂ ਨੂੰ ਨਹੀਂ ਸਮਝਦੇ ਹੈਗੇ।
ਪਰ ਕਿਤੇ ਨਾ ਕਿਤੇ ਅਸੀਂ ਦੋਨੋਂ ਹੀ ਮਜਬੂਰ ਹਾਂ।
ਹੂੰ
ਮੇਰਾ ਇਸ ਉਮਰ 'ਚ ਦੌੜਨਾ ਬਹੁਤ ਜ਼ਰੂਰੀ ਹੈ ਜੇ ਮੈਂ ਆਪਣੇ ਨਿਆਣਿਆਂ ਨੂੰ ਚੰਗੀ ਜ਼ਿੰਦਗੀ ਦੇਣੀ ਆ, ਹੈ ਨਾ, ਅਤੇ ਮਾਪਿਆਂ ਨੂੰ ਵੀ ਇੱਕ ਚੰਗਾ ਬੁਢਾਪਾ ਦੇਣਾ।
ਹੂੰ ਹੂੰ ਹਾਂ
ਅਤੇ ਇਹ ਚੀਜ਼ ਮਾਪਿਆਂ ਨੂੰ ਵੀ ਸਮਝਣੀ ਪਊਗੀ ਵੀ ਜੇ ਬੱਚੇ ਸਾਰਾ ਦਿਨ ਸਾਡੇ ਗੋਡੇ ਨਾਲ ਬੈਠੇ ਰਹਿਣਗੇ, ਫਿਰ ਉਹ ਜ਼ਿੰਦਗੀ 'ਚ ਉਹ ਕੁਛ ਨਹੀਂ ਕਰ ਸਕਣਗੇ ਜੋ ਉਹਨਾਂ ਨੂੰ ਚਾਹੀਦਾ ਹੈ।
ਹੂੰ ਹਾਂਜੀ ਹੂੰ
ਤੁਸੀਂ, ਮੈਂ ਉਹੀ ਕਹਿੰਦੀ ਹਾਂ, ਆਪਣੇ ਬੁਢਾਪੇ ਦੀ ਤਿਆਰੀ ਕਰਕੇ ਰੱਖੋ ਵੀ ਮੈਂ ਆਪਣੇ ਬੁਢਾਪੇ 'ਚ ਵੀ ਆਪਣਾ ਸਹਾਰਾ ਆਪ ਹੀ ਬਣੂੰਗਾ ਸਿਰ।
ਹਾਂ, ਆਪ ਹੀ ਇੰਡੀਪੈਂਡੈਂਟ ਰਹਿਣਾ ਹੈਗਾ ਨਾ।
ਹੂੰ
ਹੁਣ ਮਾਪੇ ਨਾ ਇੱਕ ਹੋਰ ਵੀ ਫਿਕਰ ਕਰਦੇ, ਜਿਵੇਂ ਤੁਸੀਂ ਆਹ ਗੱਲ ਕੀਤੀ ਹੈ ਨਾ ਵੀ ਮੈਂ ਕਹਿ ਦਿੱਤਾ ਕਿ ਰਾਤ ਨੂੰ ਪਾਰਟੀ ਚਲੇ ਗਏ। ਹੁਣ ਥੋੜ੍ਹੇ ਜਿਹੇ ਜ਼ਮਾਨਾ ਇੱਦਾਂ ਦਾ ਕਹਿ ਦਿੰਦੇ ਆ ਹੋ ਗਿਆ ਨਾ, ਪੇਰੈਂਟਸ ਸੋਚਦੇ ਆ ਤੇ ਹੈਗਾ ਵੀ ਇੱਦਾਂ ਦਾ ਨਾ ਕਿ ਜੀ ਸਾਡੇ ਬੱਚੇ ਜਿਹੜੇ ਸਾਡੇ ਹੱਥੋਂ ਬਾਹਰ ਚਲੇ ਜਾਣਗੇ, ਆਪਣੀ ਮਰਜ਼ੀ ਨਾਲ ਵਿਆਹ ਕਰਾ ਲੈਣਗੇ ਅਤੇ ਸਾਡੀ ਉਹਦੇ 'ਚ ਬਦਨਾਮੀ ਹੋਊਗੀ, ਹੈ ਨਾ।
ਹੂੰ ਹਾਂਜੀ। ਹੂੰ
ਬੱਚੇ ਵੀ ਫਿਰ ਕਈ ਵਾਰੀ ਚਲੋ ਉਨੇ ਮੈਚੁਰ ਨਹੀਂ ਹੁੰਦੇ ਨਾ, ਕਈ ਵਾਰੀ ਦੋਨੇ ਚੀਜ਼ਾਂ ਨੈਗੇਟਿਵ ਪੋਜ਼ੀਟਿਵ ਦੋਨੇ ਚੀਜ਼ਾਂ ਨੇ।
ਹੂੰ।
ਤੁਸੀਂ ਕਿੱਦਾਂ ਸਮਝਦੇ ਹੋ ਇਸ ਚੀਜ਼ ਨੂੰ ਕਿ ਉਹ ਇੰਡੀਪੈਂਡੈਂਟ ਰਹਿਣਾ ਚਾਹੀਦਾ ਬੱਚਿਆਂ ਨੂੰ ਕਿ ਜਾਂ ਉਹ ਮਾਪਿਆਂ ਦਾ ਜੋ ਹੈਗਾ ਉਹ ਹੀ ਹੋਣਾ ਚਾਹੀਦਾ?
ਮੈਨੂੰ ਲੱਗਦਾ ਫਿਰ ਸੱਚੀ ਤੁਹਾਡੇ 15 ਸਾਲ ਮਿਸਿੰਗ ਸੀਗੇ ਆਪਣੇ ਨਿਆਣਿਆਂ ਦੀ ਜ਼ਿੰਦਗੀ 'ਚੋਂ, ਜੇ ਤੁਹਾਨੂੰ ਅੱਜ ਵੀ ਇਹੀ ਫਿਕਰ ਆ, ਹੈ ਨਾ।
ਹੂੰ ਹੂੰ
ਹੁਣ ਜੇ ਤੁਹਾਨੂੰ, ਜਿਵੇਂ ਮੈਂ ਤੁਹਾਨੂੰ ਉਹੀ ਗੱਲ ਕਹਿ ਰਹੀ ਹਾਂ ਵੀ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਇੰਨਾ ਸਮਾਂ ਦਿੱਤਾ ਉਹਨਾਂ ਨੂੰ ਕਿ ਉਹਨਾਂ ਦੀ ਸੋਚ ਨੂੰ ਤੁਸੀਂ ਸੋਹਣੀ ਬਣਾ ਤਾ, ਉਹਨਾਂ ਨੂੰ ਜ਼ਮਾਨੇ ਦੀ ਸਮਝ ਦੇਤੀ, ਤੁਸੀਂ ਇੱਕ ਪਾਰਟਨਰ ਚੁਣਨ ਦੀ ਸਮਝ ਦੇਤੀ ਤੁਸੀਂ, ਤਾਂ ਫਿਰ ਤੁਹਾਨੂੰ ਇਹ ਫਿਕਰਾਂ 'ਚ ਨਹੀਂ ਪੈਣਾ ਚਾਹੀਦਾ।
ਹਾਂ ਹੂੰ ਹੂੰ
ਜੇ ਤੁਸੀਂ ਬੰਨ੍ਹ ਕੇ ਹੀ ਰੱਖਿਆ ਵੀ ਜੇ 10 ਰੁਪਏ ਦੀ ਕਾਪੀ ਤੈਨੂੰ ਮੈਂ ਹੀ ਲਿਆ ਕੇ ਦਊਂਗਾ ਜਾ ਕੇ, ਇੱਕ ਪੈੱਨ ਤੇਰੇ ਲਈ ਖਰੀਦਣਾ ਮੈਂ ਹੀ ਖਰੀਦੂੰਗਾ, ਕੱਪੜੇ ਤੇਰੇ ਲਈ ਖਰੀਦਣੇ ਮੈਂ ਹੀ ਖਰੀਦੂੰਗਾ, ਫਿਰ ਕੱਲ੍ਹ ਨੂੰ ਬਈ ਪਾਰਟਨਰ ਵੀ ਤੁਹਾਨੂੰ ਹੀ ਚੁਣਨਾ ਪੈਣਾ।
ਜੀ ਹੂੰ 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 ਹੂੰ, ਹਾਂ
ਜੇ ਉਹ ਚੁਣੂਗਾ ਵਿਚਾਰਾ ਜਿਹਨੇ ਕੋਈ 10 ਰੁਪਏ ਦੀ ਕਾਪੀ ਨਹੀਂ ਖਰੀਦੀ, ਉਹ ਗਲਤ ਹੀ ਚੁਣੂਗਾ, ਹੈ ਨਾ। ਜਦੋਂ ਤੁਸੀਂ, ਹਾਂ,
ਹਾਂ, ਡਿਸੀਜ਼ਨ ਦੇਣਾ ਨਹੀਂ ਉਹਨੂੰ ਸਟਾਰਟ, ਤੁਸੀਂ ਦੱਸਿਆ ਨਾ ਵੀ ਡਿਸੀਜ਼ਨ ਮੇਕਰ ਕਿੱਦਾਂ ਬਣਨਾ ਨਾ।
ਹੁਣ ਚਾਹੇ ਇਸ ਚੀਜ਼ ਨੂੰ ਨਾ ਕੋਈ ਮਾੜਾ ਕਵੇ, ਜੇ ਤੁਸੀਂ ਆਪਣੀ ਕਾਸਟ ਤੋਂ ਬਾਹਰ ਵਿਆਹ ਨਹੀਂ ਜਰ ਸਕਦੇ, ਤੁਸੀਂ ਆਪਣੇ ਨਿਆਣੇ ਨੂੰ ਜ਼ਿੰਦਗੀ 'ਚ ਪਹਿਲਾਂ ਹੀ ਸਮਝਾਓ ਵੀ ਆਹ ਚੀਜ਼ਾਂ ਸਾਡੇ ਹਾਜ਼ਮੇ 'ਚ ਨੇ, ਇਹ ਸਾਡੇ ਹਾਜ਼ਮੇ 'ਚ ਨਹੀਂ ਹੋਣਗੀਆਂ, ਹੈ ਨਾ।
ਹੂੰ ਹੂੰ ਹਾਂ ਹੂੰ
ਤੁਸੀਂ ਆਪਣੇ ਨਿਆਣੇ ਨੂੰ ਦੱਸੋ ਵੀ ਜੇ ਤੁਹਾਡੇ ਲਈ ਸਟੇਟਸ ਮੈਟਰ ਕਰਦਾ, ਵੀ ਅਸੀਂ ਇਸ ਸਟੇਟਸ ਤੋਂ ਥੱਲੇ ਨਹੀਂ ਜਾਵਾਂਗੇ ਜ਼ਿੰਦਗੀ 'ਚ, ਹੈ ਨਾ।
ਹੂੰ ਜੀ
ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਨਿਆਣੇ ਦੀ ਇੰਟਲੈਕਚੁਅਲ ਸਮਝ ਦੇ ਬਰਾਬਰ ਦਾ ਪਾਰਟਨਰ ਉਹਦਾ ਹੋਵੇ, ਫਿਰ ਉਹਨੂੰ ਪਹਿਲਾਂ ਉਹ ਇੰਟਲੈਕਚੁਅਲ ਸਮਝ ਦਿਓ ਵੀ ਜੇ ਤੂੰ ਜ਼ਿੰਦਗੀ 'ਚ ਚੁਣੇਂਗੀ ਜਾਂ ਚੁਣੇਗਾ ਤਾਂ ਉਹ ਬੰਦਾ ਇਹੋ ਜਿਹਾ ਹੋਣਾ ਚਾਹੀਦਾ, ਹੈ ਨਾ।
ਹਾਂ ਬਿਲਕੁਲ ਹਾਂ ਹੂੰ ਹੂੰ ਹੂੰ
ਅਤੇ ਤੁਸੀਂ ਜੇ ਉਹਨੇ ਚੁਣਨਾ, ਫਿਰ ਤੁਸੀਂ ਉੱਥੇ ਕੁਛ ਨਹੀਂ ਕਰ ਸਕਦੇ। ਮੈਂ ਬੜੇ ਇਹੋ ਜਿਹੇ ਲੋਕ ਦੇਖੇ ਨੇ ਵੀ ਜਿਹੜੇ ਕੁੜੀ ਦਾ, ਮੈਂ ਪਿੱਛੇ ਜਿਹੇ ਇੱਕ ਡਾਕੂਮੈਂਟਰੀ ਦੇਖ ਰਹੀ ਸੀ ਕਿ ਜਿਹੜੇ ਪਾਕਿਸਤਾਨੀ ਰਹਿੰਦੇ ਨੇ ਲੰਡਨ ਦੇ ਵਿੱਚ ਜਾਂ ਬਾਹਰਲੇ ਮੁਲਕਾਂ 'ਚ, ਉਹ ਲੰਡਨ 'ਤੇ ਹੀ ਸੀ ਬੇਸਿਕਲੀ, ਕਿ ਉਹ ਕਿਵੇਂ ਕੁੜੀਆਂ ਜਦੋਂ ਉੱਧਰ ਜਾ ਕੇ ਆਪਣੀ ਮਨਪਸੰਦ ਦਾ ਵਿਆਹ ਕਰਾਉਣਾ ਚਾਹੁੰਦੀਆਂ ਨੇ, ਕਿਵੇਂ ਉਹਨਾਂ ਨੂੰ ਧੱਕੇ ਨਾਲ ਲਿਆ ਕੇ ਫਿਰ ਉਹ ਪਾਕਿਸਤਾਨ 'ਚ ਆ ਕੇ ਵਿਆਹ ਕਰਦੇ ਨੇ, ਫਿਰ ਉਹਨਾਂ ਵਿਆਹਾਂ ਦਾ ਨਤੀਜਾ ਕੀ ਨਿਕਲਦਾ ਹੈ ਨਾ, ਉਸ ਤੁਹਾਡੀ ਦੂਣੀ ਬਦਨਾਮੀ ਦਾ ਸਬੱਬ ਬਣ ਜਾਂਦੀਆਂ ਨੇ ਕਈ ਵਾਰ ਚੀਜ਼ਾਂ।
ਜੀ। ਹਾਂਜੀ, ਹਾਂ। ਜੀ। ਹੂੰ। ਕਨਵਰਟ ਕੀਤਾ। ਹਾਂਜੀ, ਹਾਂ। ਹੂੰ।
ਤੁਸੀਂ ਆਪਣੇ ਨਿਆਣੇ ਨੂੰ ਗਾਈਡ ਕਰੋ, ਜਿਵੇਂ ਮੈਂ ਹੁਣ ਮੈਨੂੰ ਪਤਾ ਕਿ 5-7 ਸਾਲਾਂ ਨੂੰ ਮੇਰੇ ਦੋਨੇ ਨਿਆਣਿਆਂ ਦਾ ਵਿਆਹ ਹੋਊਗਾ, ਅਤੇ ਫਿਰ ਮੈਂ ਅੱਜ ਤੋਂ ਹੀ ਉਹਨਾਂ ਨੂੰ ਦੱਸਾਂ, ਮੈਂ ਦੱਸਦੀ ਹਾਂ ਵੀ ਤੁਹਾਡੇ ਪਾਪਾ ਨੂੰ ਆਹ ਚੀਜ਼ ਹਜ਼ਮ ਆਊਗੀ ਜਾਂ ਨਹੀਂ ਆਊਗੀ, ਹੈ ਨਾ।
ਹੂੰ। ਹਾਂ। ਉਹਨਾਂ ਨੂੰ ਉੱਦਾਂ ਦੀ ਹੂੰ।
ਕਿਉਂਕਿ ਸੱਚੀ ਇਹ ਵੀ ਚੀਜ਼ ਆ ਵੀ ਮਾਂ ਪਿਓ ਨੇ ਜਿਹੜੀ ਜ਼ਿੰਦਗੀ 'ਚ ਇੱਕ ਕਮਾਈ ਹੁੰਦੀ ਆ, ਉਹ ਸਭ ਤੋਂ ਜ਼ਿਆਦਾ ਫਖਰ ਵਾਲੀ ਇੱਜ਼ਤ ਹੁੰਦੀ ਆ ਉਹਨਾਂ ਦੀ, ਅਤੇ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਉਸ ਇੱਜ਼ਤ ਨੂੰ ਕੁਚਲ ਕੇ ਲੰਘ ਜਾਓ, ਹੈ ਨਾ।
ਹਾਂ। ਹੂੰ। ਹਾਂ।
ਹਾਂ, ਕੋਈ ਸਿਆਣਾ ਬੰਦਾ, ਤੁਸੀਂ ਇੱਕ ਚੰਗੇ ਸਟੇਟਸ ਵਾਲਾ, ਇੱਕ ਵਧੀਆ ਬੰਦਾ ਆਪਦੇ ਲਈ, ਇੱਕ ਚੰਗੀਆਂ ਆਦਤਾਂ ਵਾਲਾ ਬੰਦਾ ਚੂਜ਼ ਕਰਦੇ ਹੋ, ਤਾਂ ਉੱਥੇ ਮਾਪੇ ਵੀ ਐਡੇ ਬੇਵਕੂਫ ਨਹੀਂ ਹੁੰਦੇ, ਉਹਨਾਂ ਨੂੰ ਪਤਾ ਵੀ ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਣਾ।
ਹੂੰ। ਹੂੰ।
ਪਰ ਜੇ ਹੁਣ ਤੁਸੀਂ ਕੋਈ ਇਹੋ ਜਿਹਾ ਬੰਦਾ, ਚਾਹੇ ਇਹ ਗੱਲ ਕਿਸੇ ਨੂੰ ਜਿੰਨੀ ਮਰਜ਼ੀ ਬੁਰੀ ਲੱਗੇ, ਵੀ ਇਹੋ ਜਿਹਾ ਬੰਦਾ ਲਿਆ ਕੇ ਖੜ੍ਹਾ ਕਰ ਦੋ ਜਿਹੜਾ ਸਾਡੇ ਹਾਜ਼ਮੇ 'ਚ ਹੀ ਨਹੀਂ, ਫਿਰ ਤਾਂ ਅਸੀਂ ਉੱਥੇ ਦੋ ਹੀ ਚੀਜ਼ਾਂ ਕਰ ਸਕਦੇ ਹਾਂ, ਜਾਂ ਤੁਹਾਡੇ ਨਾਲ ਕਨੈਕਸ਼ਨ ਤੋੜ ਲਾਂਗੇ, ਹੈ ਨਾ, ਜਾਂ ਫਿਰ ਅਸੀਂ ਅੰਦਰੋਂ ਅੰਦਰ ਹੀ ਮਰ ਜਾਂਗੇ।
ਹੂੰ। ਜੀ। ਹਾਂ। ਹਾਂ।
ਅਤੇ ਮੈਨੂੰ ਲੱਗਦਾ ਕੋਈ ਦੁਨੀਆ ਦਾ ਪਿਆਰ ਇਹ ਚੀਜ਼ ਨਹੀਂ ਸਿਖਾਉਂਦਾ ਵੀ ਤੁਸੀਂ ਕਿਸੇ ਦੀ ਕਬਰ ਤੋਂ ਲੰਘ ਕੇ ਜਾਓ, ਹੈ ਨਾ।
ਹੂੰ। ਹੂੰ, ਕਿਸੇ ਨੂੰ ਹਾਂ, ਕਈ ਵਾਰ ਕੀ ਹੁੰਦਾ ਨਾ, ਬੱਚੇ ਉਹਨਾਂ ਦੇ ਅਫੇਅਰਸ ਹੁੰਦੇ ਨੇ, ਕਈ ਵਾਰ ਪੇਰੈਂਟ ਨੂੰ ਦੱਸ ਨਹੀਂ ਪਾਉਂਦੇ ਜਾਂ ਪੇਰੈਂਟਸ ਨੂੰ ਪਤਾ ਹੁੰਦਾ ਫਿਰ ਵੀ ਉਹ ਜਰਦੇ ਨਹੀਂ ਤੇ ਫਿਰ ਵੀ ਕਿਤੇ ਹੋਰ ਮੈਰਿਜ ਕਰ ਦਿੰਦੇ ਆ।
ਇੱਥੇ ਮਾਪਿਆਂ ਦੀ ਬਹੁਤ ਸਖਤੀ ਆ ਨਾ ਜਿਹੜੀ, ਜਿੱਥੇ ਬੱਚੇ ਦੱਸ ਨਹੀਂ ਪਾਉਂਦੇ, ਉੱਥੇ ਉਹੀ ਚੀਜ਼ ਆ ਵੀ ਉਹਨਾਂ ਨੇ ਸਿਖਾਇਆ ਨਹੀਂ, ਉਹਨਾਂ ਨੇ ਸਖਤੀ ਨਾਲ ਬੰਨ੍ਹ ਕੇ ਰੱਖਿਆ।
ਫਿਰ ਉਹਨਾਂ ਦੇ ਰਿਸ਼ਤੇ ਟੁੱਟਦੇ ਆ। ਹੂੰ। ਹੂੰ।
ਤੁਹਾਨੂੰ ਯਾਦ ਹੋਊਗਾ ਇੱਕ ਵਾਰੀ ਮੈਂ ਇੱਥੇ GNE college 'ਚ ਤੁਹਾਡੇ ਕੋਲ ਲੈਕਚਰ ਕੀਤਾ ਸੀਗਾ, ਇਸੇ ਚੀਜ਼ 'ਤੇ ਕੀਤਾ ਸੀਗਾ, ਅਤੇ ਇੱਕ ਕੁੜੀ ਦਾ ਫਾਦਰ ਮੈਨੂੰ ਮਿਲਣ ਆਇਆ ਸੀਗਾ ਲੈਕਚਰ ਹੋਣ ਤੋਂ ਬਾਅਦ।
ਹਾਂ। ਹਾਂਜੀ, ਹਾਂ। ਹਾਂ। ਅੱਛਾ।
ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਵੀ ਕੀਤੀ ਸੀ।
ਅੱਛਾ, ਹਾਂ।
ਉਹ ਭਾਅ ਜੀ ਘੱਟੋ ਘੱਟ 50 ਕੁ ਸਾਲ ਦੇ ਨੇੜੇ ਸੀਗੇ, ਅਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਮੈਂ ਮਾਫੀ ਮੰਗਣਾ ਚਾਹੁੰਦਾ ਤੁਹਾਡੇ ਤੋਂ।
ਅੱਛਾ।
ਮੈਂ ਕਿਹਾ ਮੇਰੇ ਤੋਂ ਕਿਉਂ ਮਾਫੀ ਮੰਗ ਰਹੇ ਹੋ?
ਹਾਂ।
ਕਹਿੰਦੇ ਮੈਂ ਆਪਣੀ ਕੁੜੀ ਨੂੰ 3 ਸਾਲ ਕੁੱਟਿਆ ਲਗਾਤਾਰ।
ਅੱਛਾ।
ਹਾਂਜੀ। ਅਤੇ ਮੈਂ ਕਿਹਾ ਕਿਸ ਰੀਜ਼ਨ ਕਰਕੇ?
ਹੂੰ।
ਕਹਿੰਦੇ ਵੀ ਇਹ ਕਿਸੇ ਨਾਲ ਇੱਦਾਂ ਗੱਲ ਕਰਦੀ ਸੀ ਅਤੇ ਮੈਨੂੰ ਲੱਗਿਆ ਇਹਦਾ ਅਫੇਅਰ ਆ, ਜਦ ਕਿ ਉਹਦਾ ਕਲਾਸਮੇਟ ਸੀਗਾ ਮੁੰਡਾ, ਹੈ ਨਾ, ਉਹਦੇ ਨਾਲ ਪੜ੍ਹਦਾ ਸੀ।
ਹਾਂ। ਹੂੰ।
ਹੁਣ ਕਈ ਮਾਪਿਆਂ ਦੀ ਟੋਲਰੈਂਸ ਤਾਂ ਇਹ ਚੀਜ਼ਾਂ ਵੀ ਨਹੀਂ ਹੈਗੀਆਂ, ਬੱਚੇ ਕੋਐਡ 'ਚ ਪੜ੍ਹ ਰਹੇ ਨੇ, ਉਹਨਾਂ ਨੇ ਕਲਾਸਮੇਟ ਨਾਲ ਗੱਲ ਕਰਨੀ ਆ।
ਹੂੰ।
ਹੁਣ ਤੁਸੀਂ ਅਤੇ ਮੈਂ ਪ੍ਰੋਫੈਸ਼ਨਲੀ ਆਪਾਂ ਕਿੰਨੇ ਲੋਕਾਂ ਨਾਲ ਜੁੜੇ ਹਾਂ, ਜਿਹਦੇ 'ਚ ਇਹ ਤਾਂ ਨਹੀਂ ਵੀ ਤੁਹਾਡੇ ਲਈ ਬੰਦਾ ਹੀ ਆ ਅਤੇ ਮੇਰੇ ਲਈ ਜਨਾਨੀ ਨਾਲ ਹੀ ਰਹਿਣਾ ਮੈਂ ਸਾਰਾ ਦਿਨ।
ਹੂੰ। ਹਾਂਜੀ। ਜੀ। ਹੂੰ। ਹਾਂ, ਹੂੰ।
ਮੈਂ ਵੀ ਬੰਦਿਆਂ ਨਾਲ ਕੰਮ ਕਰਨੇ ਆ, ਤੁਸੀਂ ਜਨਾਨੀਆਂ ਨਾਲ।
ਹੂੰ, ਜੀ।
ਹੁਣ ਜੇ ਸਾਡੇ ਮਾਪੇ ਕਹਿਣ ਸਾਡੀ ਟੋਲਰੈਂਸ 'ਚ ਨਹੀਂ, ਪਰ ਇਹਦਾ ਮਤਲਬ ਇਹ ਥੋੜ੍ਹੀ ਅਸੀਂ ਇੱਥੇ ਗਲਤ ਹਾਂ, ਹੈ ਨਾ।
ਕਿਸੇ ਦਾ ਫੋਨ ਨਾ ਆਵੇ ਜਾਂ ਕਿਸੇ ਨੂੰ ਮਿਲਣਾ, ਹਾਂ।
ਹਾਂ, ਅਸੀਂ ਥੋੜ੍ਹੀ ਗਲਤ ਹਾਂ ਉੱਥੇ। ਕਈ ਵਾਰੀ ਬੱਚੇ ਗਲਤ ਨਹੀਂ ਹੁੰਦੇ, ਮਾਪੇ ਪਹਿਲਾਂ ਹੀ ਇਹੋ ਜਿਹੀ ਸਖਤੀ ਰੱਖਣੀ ਸ਼ੁਰੂ ਕਰ ਦਿੰਦੇ ਨੇ ਕਿ ਜਦੋਂ ਉਹਨਾਂ ਦੀ ਜ਼ਿੰਦਗੀ 'ਚ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਜਿੱਥੇ ਉਹਨਾਂ ਨੂੰ ਲੱਗਦਾ ਕਿ ਆਹ ਪਾਰਟਨਰ ਮੈਂ ਚੁਣਨਾ ਚਾਹੁੰਦਾ ਆਪਣੀ ਜ਼ਿੰਦਗੀ 'ਚ, ਫਿਰ ਉਹ ਦੱਸਣਗੇ ਨਹੀਂ, ਉਹ ਘਰੋਂ ਭੱਜ ਜਾਣਗੇ, ਉਹ ਕੋਰਟ ਮੈਰਿਜ ਕਰਾ ਲੈਣਗੇ ਜਾ ਕੇ, ਹੈ ਨਾ।
ਹੂੰ। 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 ਹਾਂ।
ਤੇ ਉੱਥੇ ਜਿੱਥੇ ਅਸੀਂ ਬਹੁਤਾ ਖਿੱਚ ਕੇ ਰੱਖਦੇ ਨਾ ਵੀਰ ਜੀ ਨਿਆਣੇ ਨੂੰ, ਉੱਥੇ ਨਿਆਣਿਆਂ ਦੇ ਬਾਹਰ ਰਿਸ਼ਤੇ ਛੇਤੀ ਬਣਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਇਹ ਇੱਕ ਬੰਦਾ ਜਿਹੜਾ ਮੇਰੀ ਸੁਣ ਰਿਹਾ, ਹੈ ਨਾ, ਹਾਂ, ਇਹਨੂੰ ਹੀ ਮੇਰੀ ਖੁਸ਼ੀ ਦੀ ਪਰਵਾਹ ਹੈ ਇਕੱਲੀ, ਹੈ ਨਾ।
ਹਾਂ, ਇਹ ਮੇਰੀ ਕੇਅਰ ਕਰ ਰਿਹਾ ਜਾਂ ਮੈਨੂੰ ਸਮਝ ਰਿਹਾ ਨਾ, ਸਮਝਦੇ।
ਜਿੱਥੇ ਤੁਸੀਂ ਆਪਣੇ ਨਿਆਣਿਆਂ ਨੂੰ ਕਹੋ ਕਿ ਅਸੀਂ ਤੁਹਾਡੇ ਪਹਿਲੇ ਸਭ ਤੋਂ ਸ਼ੁਭ ਚਿੰਤਕ ਅਸੀਂ ਹਾਂ, ਤੁਹਾਡੇ ਫਿਕਰਮੰਦ ਅਸੀਂ ਹਾਂ, ਸਾਨੂੰ ਤੁਹਾਡੀ ਸਭ ਤੋਂ ਪਹਿਲਾਂ ਲੋੜ ਹੈ, ਸਾਡੀ ਸਭ ਤੋਂ ਵੱਡੀ ਇਨਵੈਸਟਮੈਂਟ ਤੁਸੀਂ ਹੋ।
ਹਾਂ।
ਮੈਨੂੰ ਨਹੀਂ ਲੱਗਦਾ ਨਿਆਣੇ ਕੋਈ ਸੀਕਰੇਟ ਲੁਕਾਉਣਗੇ, ਹੈ ਨਾ।
ਉਹਦੇ ਲਈ ਸਮਾਂ ਦੇਣਾ ਪੈਣਾ ਨਾ ਦੋਨਾਂ ਨੂੰ ਹੀ।
ਬਿਲਕੁਲ।
ਅਤੇ ਹੁਣ ਬੱਚੇ ਪਰ ਜ਼ਿਆਦਾ ਮੋਬਾਈਲਾਂ 'ਚ ਬਿਜ਼ੀ ਨੇ ਉੱਧਰ, ਹੈ ਨਾ, ਉਹ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਟਾਈਮ ਕੱਢਦੇ ਨੇ ਜਾਂ ਉਹਦਾ ਉਹ ਪ੍ਰਭਾਵ ਵੀ ਜ਼ਿਆਦਾ ਹੈਗਾ ਨਾ।
ਹਾਂ।
ਜਿਵੇਂ ਅੱਜ ਕੱਲ੍ਹ ਨਿਆਣਿਆਂ ਨੂੰ ਐਂ ਲੱਗਦਾ ਵੀ ਉਹੀ ਦੁਨੀਆ ਸਾਰੀ ਹੈਗੀ ਆ, ਜਾਂ ਬਹੁਤੇ ਗਾਣੇ ਸੁਣਦੇ ਆ ਉੱਦਾਂ ਦੇ, ਹੈ ਨਾ। ਪੇਰੈਂਟਸ ਨੂੰ ਤਾਂ ਫਿਰ ਉਹ ਦੁਸ਼ਮਣ ਹੀ ਸਮਝਦੇ ਆ ਵੀ ਮੈਨੂੰ ਕੁਛ ਕਹਿਣਗੇ ਨਾ ਵੀ ਇਹਨਾਂ ਦੀ ਨਹੀਂ ਸੁਣਨੀ। ਮੈਂ ਜੋ ਦੇਖਦਾ ਬੱਚਿਆਂ 'ਚ ਨਾ।
ਦੇਖੋ, ਮੈਂ ਤਾਂ ਨਾ ਜੋ ਆਪ ਕੀਤਾ ਜ਼ਿੰਦਗੀ 'ਚ ਉਹੀ ਤੁਹਾਨੂੰ ਦੱਸ ਸਕਦੀ ਹਾਂ। ਹੁਣ ਜਿਵੇਂ ਗਨੂਰ ਆਈ ਸੀਗੀ, ਅਸੀਂ ਤੁਹਾਡੇ ਉੱਥੇ ਦੋਵਾਂ ਨੇ ਇਕੱਠੇ ਲੈਕਚਰ ਕੀਤਾ, ਹੈ ਨਾ।
ਹੂੰ। ਹਾਂਜੀ। <laughs> ਹਾਂ।
ਤੁਹਾਨੂੰ ਲੱਗਦਾ ਸੀ ਵੀ ਇਸ ਮਾਂ ਧੀ 'ਚ ਕੋਈ ਗੱਲ ਦਾ ਓਹਲਾ ਹੋਊਗਾ ਕਿਸੇ ਦਾ?
ਨਹੀਂ, ਹਾਂ, ਨਹੀਂ ਬਿਲਕੁਲ।
ਮੈਨੂੰ ਉਹਦੀ ਹਰ ਗੱਲ ਪਤਾ ਅੱਜ ਤੱਕ, ਮਤਲਬ ਕੋਈ ਗੱਲ ਉਹਨੇ ਮੇਰੇ ਤੋਂ ਜ਼ਿੰਦਗੀ 'ਚ ਕਦੀ ਮੈਨੂੰ ਨਹੀਂ ਲੱਗਦਾ ਲੁਕੋਈ ਹੋਵੇ।
ਹੂੰ। ਹਾਂ। ਅੱਛਾ, ਜੇ ਲੁਕੋਈ ਮੰਨ ਲਓ ਬਾਈ ਚਾਂਸ, ਤੇ ਕੀ ਤੁਸੀਂ ਹਰਟ ਹੋਵੋਗੇ?
ਹਾਂਜੀ। ਮੈਂ ਨਹੀਂ ਹੋਊਂਗੀ।
ਅੱਛਾ।
ਮਤਲਬ ਮੈਂ
ਨਹੀਂ, ਤੁਸੀਂ ਇਹ ਨਹੀਂ ਕਹੋਗੇ ਮੈਂ ਇੰਨਾ ਸਮਾਂ ਦਿੱਤਾ ਤੇ ਮੈਂ ਇੰਨੇ ਸਾਲ ਦਿੱਤੇ, ਆਪਾਂ ਇੰਨੀਆਂ ਗੱਲਾਂ ਕੀਤੀਆਂ, ਤੂੰ ਫਿਰ ਵੀ ਮੇਰੇ ਤੋਂ ਗੁੱਸਾ ਤਾਂ ਆਊਗਾ ਕਿ ਨਹੀਂ ਇੱਕ ਵਾਰੀ?
ਤੇ ਨਹੀਂ, ਫਿਰ ਮੈਂ ਬਿਜ਼ਨਸ ਥੋੜ੍ਹੀ ਕੀਤਾ ਕੋਈ, ਹੈ ਨਾ।
<laughs>
ਮੇਰੀ ਲੋੜ ਸੀ, ਮੈਂ ਇੱਕ ਬੱਚਾ ਜੰਮਿਆ, ਫਿਰ ਮੈਂ ਉਹਨੂੰ ਪਾਲਿਆ ਅਤੇ ਫਿਰ ਮੈਂ ਉਹਨੂੰ ਸੁਸਾਇਟੀ ਦਾ ਇੱਕ ਚੰਗਾ ਇਨਸਾਨ ਬਣਾਉਣਾ ਚਾਹੁੰਦੀ ਹਾਂ, ਹੈ ਨਾ।
ਹੂੰ। ਹਾਂ, ਜੀ।
ਅਤੇ ਜੇ ਉਹਨੇ ਕਿਤੇ ਲੁਕੋਇਆ ਤਾਂ ਮੈਂ ਤੁਹਾਨੂੰ ਉਹੀ ਕਹਿੰਦੀ ਹਾਂ ਵੀ ਜਿੱਥੇ ਮਾਂ ਪਿਓ ਈਗੋ ਦਾ ਮਸਲਾ ਬਣਾ ਲੈਂਦੇ ਆ ਨਾ ਜਵਾਕ ਨੂੰ, ਜਿੱਥੇ ਅਸੀਂ ਕਹਿੰਦੇ ਸਾਡੀ ਈਗੋ ਹਰਟ ਹੋ ਗਈ, ਹੈ ਨਾ, ਤੂੰ ਆਹ ਕੀਤਾ ਸਾਡੀ ਈਗੋ ਹਰਟ ਹੋ ਗਈ, ਉੱਥੇ ਤੁਸੀਂ ਤੁਹਾਡੇ ਨਿਆਣੇ ਇੱਕ ਦੂਜੇ ਦੇ ਜ਼ਿੰਦਗੀ 'ਚ ਬਣ ਹੀ ਨਹੀਂ ਸਕਦੇ, ਹੈ ਨਾ।
ਹੂੰ। ਹਾਂਜੀ। ਜੀ। ਹਾਂ, ਜੀ।
ਹੁਣ ਜੇ ਉਹ ਜ਼ਿੰਦਗੀ 'ਚ ਕੁਛ ਲੁਕੋਊਗੀ ਵੀ, ਉੱਥੇ ਮੈਨੂੰ ਲੱਗਦਾ ਵੀ ਮੇਰੀ ਗਲਤੀ ਹੋਊ, ਮੈਂ ਸ਼ਾਇਦ ਉਸ 15 ਸਾਲ 'ਚ ਕਿਤੇ ਕੁਛ ਨਾ ਕੁਛ ਮੇਰੇ ਤੋਂ ਰਹਿ ਗਿਆ ਐਵੇਂ ਦਾ, ਹੈ ਨਾ।
ਹੂੰ। ਊਣਤਾਈ ਹੋ ਗਈ ਕਿਤੇ ਨਾ ਕਿਤੇ।
ਹੁਣ
ਹੂੰ।
ਮੇਰਾ ਬੇਟਾ ਹੈ ਨਾ, ਵੱਡਾ ਹੋ ਗਿਆ ਮੇਰੇ ਤੋਂ, ਕਿੱਡਾ ਹੀ ਲੰਮਾ ਹੋ ਗਿਆ। ਮੈਂ ਅੱਜ ਵੀ ਉਹਨੂੰ ਦਿਨ 'ਚ 4 ਵਾਰ ਜੱਫੀ ਪਾਉਂਦੀ ਹਾਂ, ਹੈ ਨਾ।
ਹਾਂ। ਹਾਂ, ਜੀ।
ਉਹ ਜੱਫੀ ਪਾਉਣ ਦਾ ਮਤਲਬ ਇਹ ਨਹੀਂ ਵੀ ਮੈਂ ਕੋਈ ਫਾਰਮੈਲਿਟੀ ਕਰਦੀ ਹਾਂ ਵੀ ਚੱਲ ਤੂੰ ਘਰੇ ਆਇਆ ਮੈਂ ਜੱਫੀ ਪਾ ਲਈ।
ਹੂੰ, ਹਾਂ।
ਉਹ ਜੱਫੀ ਪਾਉਣ ਦਾ ਮਤਲਬ ਆ ਵੀ ਮੈਨੂੰ ਤੇਰਾ ਅਤੇ ਤੈਨੂੰ ਮੇਰਾ ਨਿੱਘ ਸਾਰੀ ਉਮਰ ਚਾਹੀਦਾ, ਹੈ ਨਾ।
ਹਾਂ। ਹਾਂ, ਜੀ।
ਅਤੇ ਉਹਦੇ 'ਚ ਸਾਡੀਆਂ ਗੱਲਾਂ ਦੀ ਸ਼ੇਅਰਿੰਗ ਵੀ ਆ, ਉਹਦੇ 'ਚ ਉਹਦੇ ਮਸਲੇ ਨੇ ਉਹਦੀ ਸ਼ੇਅਰਿੰਗ ਵੀ ਆ, ਉਹਦੇ 'ਚ ਮੇਰੇ ਕਈ ਮਸਲੇ ਨੇ ਉਹਦੀ ਸ਼ੇਅਰਿੰਗ ਵੀ ਆ।
ਹੂੰ। ਹੂੰ।
ਸਿਰਫ ਇੱਕ ਬੱਚੇ ਨੂੰ ਕਲਾਵੇ 'ਚ ਲੈਣ ਨਾਲ।
ਹੂੰ।
ਜਿਵੇਂ 4-5 ਦਿਨ ਹੋ ਗਏ ਸਾਡੇ ਘਰੇ ਬੜੇ ਰਿਸ਼ਤੇਦਾਰਾਂ ਨੇ ਆਉਣਾ ਸੀ, ਮੈਂ ਥੱਕ ਕੇ ਸੋਫੇ 'ਤੇ ਬਹਿ ਗਈ, ਉਹਨੇ ਆ ਕੇ ਮੇਰੀ ਪਿੱਠ 'ਤੇ ਇੱਦਾਂ ਕੀਤਾ, ਕੋਈ ਨਹੀਂ ਕਹਿੰਦਾ ਹੋ ਜੂਗਾ, ਹੈ ਨਾ।
ਅੱਛਾ। ਅੱਛਾ।
ਮਤਲਬ ਉਹਨੂੰ ਮੇਰੇ ਬੈਠਣ ਦੇ ਢੰਗ ਤੋਂ ਪਤਾ ਲੱਗ ਗਿਆ ਵੀ ਮੰਮਾ ਥੱਕ ਗਈ।
ਹਾਂ, ਹਾਂ।
ਅਤੇ ਉਹਦੇ ਸਕੂਲੋਂ ਆਉਂਦੇ ਦਾ ਚਿਹਰਾ ਪੜ੍ਹ ਕੇ ਮੈਨੂੰ ਪਤਾ ਲੱਗ ਜਾਂਦਾ ਵੀ ਇਹਦੇ ਨਾਲ ਕੁਛ ਹੋਇਆ, ਹੈ ਨਾ।
ਵੀ ਅੱਜ ਕੀ ਹੋਇਆ? ਹੂੰ।
ਜੇ ਤੁਸੀਂ ਇੰਨੇ ਖੁੱਭੇ ਹੋਏ ਹੋ ਨਾ ਇੱਕ ਦੂਜੇ 'ਚ, ਫਿਰ ਮੈਨੂੰ ਲੱਗਦਾ ਨਾ ਨਿਆਣੇ ਕੋਈ ਗੱਲ ਤੁਹਾਡੇ ਤੋਂ ਲੁਕਾਉਂਦੇ ਆ, ਨਾ ਮਾਪੇ ਕੋਈ ਲੁਕਾਉਂਦੇ ਆ। ਫਿਰ ਉਹ ਅਸਲ 'ਚ ਇੱਕ ਪਰਿਵਾਰ ਆ। ਅਸੀਂ ਹੁਣ ਪਰਿਵਾਰ ਇਹੀ ਸਮਝਦੇ ਹਾਂ ਵੀ ਬੱਚਿਆਂ ਨੂੰ ਮਹਿੰਗੇ ਮਹਿੰਗੇ ਤੁਸੀਂ ਫੋਨ ਲੈ ਦਿਓ, ਕੱਪੜੇ ਲੈ ਦਿਓ ਤੇ ਉਹਨਾਂ ਨੂੰ ਜੀ ਉਹਨਾਂ ਦੇ ਕਮਰਿਆਂ 'ਚ
ਹਰ ਚੀਜ਼ ਉਹਦੀ ਜ਼ਰੂਰਤ ਪੂਰੀ ਕਰ ਦਿਓ ਉਹਨਾਂ ਦੀ, ਬਸ ਇੰਨਾ ਹੀ ਫਰਜ਼ ਆ ਸਾਡਾ।
ਤੇ ਉੱਥੇ ਫਿਰ ਉਹ ਜਿਹੜਾ ਗੈਪ ਰਹਿ ਜਾਂਦਾ ਨਾ, ਉਹੀ ਅੱਗੇ ਜਾ ਕੇ ਜਨਰੇਸ਼ਨ ਗੈਪ ਬਣਦਾ, ਹੈ ਨਾ।
<laughs>
ਜੇ ਤੁਸੀਂ ਮਤਲਬ ਆਪਣੀ ਚੀਜ਼ ਕਹਿ ਰਹੇ ਹੋ ਬੱਚੇ ਨੂੰ ਤੇ ਬੱਚਾ ਤੁਹਾਨੂੰ ਆਪਣੀ ਕਹਿ ਪਾ ਰਿਹਾ, ਫਿਰ ਉਹ ਇੱਕ ਫੈਮਿਲੀ ਆ। ਹੁਣ ਮਤਲਬ ਜਿਵੇਂ ਮੇਰੀ ਤਾਂ ਕੁੜੀ ਆਪਣੇ ਬਾਪੂ ਨਾਲ ਵੀ ਸਾਰੀਆਂ ਗੱਲਾਂ ਕਰ ਲੈਂਦੀ ਆ ਨਾ, ਉਹਦੇ 'ਚੋਂ ਜੈਂਡਰ ਵਾਲੀ ਹੈਜੀਟੇਸ਼ਨ ਨਹੀਂ ਹੈਗੀ।
ਜ਼ਰੂਰੀ ਆ। ਜਿਹੜੀ ਸ਼ੇਅਰਿੰਗ ਆ ਉਹ ਜੇ ਫੈਮਿਲੀ 'ਚ ਹੋਵੇ ਤਾਂ ਸਭ ਤੋਂ ਬੈਸਟ ਹੈ, ਤੇ ਉਸ ਤੋਂ ਵੱਡੀ ਕੋਈ ਚੀਜ਼ ਨਹੀਂ ਮੈਨੂੰ ਲੱਗਦਾ ਨਾ।
ਤੁਹਾਡਾ ਸਭ ਤੋਂ ਪਹਿਲਾ ਫਿਕਰਮੰਦ ਜੇ ਕੋਈ ਹੈਗਾ ਨਾ, ਉਹ ਤੁਹਾਡੇ ਟੱਬਰ 'ਚੋਂ ਹੀ ਮਿਲੂਗਾ ਤੁਹਾਨੂੰ, ਹੈ ਨਾ। ਤੇ ਜੇ ਉੱਥੇ ਕਹਿਣ ਤੋਂ ਤੁਹਾਨੂੰ ਝਿਜਕ ਆ, ਫਿਰ ਇਹਦਾ ਮਤਲਬ ਉਹ ਤੁਹਾਡਾ ਟੱਬਰ ਨਹੀਂ ਹੈਗਾ, ਹੈ ਨਾ। ਹੁਣ ਆਪਾਂ ਜਿੰਨੇ ਮਰਜ਼ੀ ਵੱਡੇ ਹੋ ਜਾਈਏ, ਜਦੋਂ ਅੱਖਾਂ 'ਚ ਰੋਣਾ ਆਉਂਦਾ ਸਭ ਤੋਂ ਪਹਿਲਾਂ ਕੌਣ ਯਾਦ ਆਉਂਦੀ ਹੈ? ਜਾਂ ਮਾਂ ਜਾਂ ਪਿਓ। ਇਹਦਾ ਮਤਲਬ ਸਾਡਾ ਸਭ ਤੋਂ ਨੇੜੇ ਦਾ ਰਿਸ਼ਤਾ ਹੀ ਉਹ ਨੇ। ਤੇ ਜੇ ਉੱਥੇ ਹੀ ਝਿਜਕ ਆ ਵੀ ਨਹੀਂ ਮਾਂ ਨੂੰ ਨਹੀਂ ਕਹਿਣਾ, ਪਿਓ ਨੂੰ ਨਹੀਂ ਕਹਿਣਾ, ਫਿਰ ਕਿਤੇ ਨਾ ਕਿਤੇ ਕੋਈ ਗੈਪ ਬਚਿਆ ਹੋਇਆ।
ਇਹੀ ਫਿਰ ਜਨਰੇਸ਼ਨ ਗੈਪ ਬਣ ਕੇ ਫਿਰ ਬਹੁਤ ਵੱਡਾ ਮਸਲਾ ਖੜਾ ਕਰ ਦਿੰਦਾ ਨਾ ਵੀ ਅਸੀਂ ਨਹੀਂ ਤੁਹਾਨੂੰ ਨਹੀਂ ਸਮਝ ਪਾਉਣਾ, ਤੁਸੀਂ ਇਸ ਜਨਰੇਸ਼ਨ, ਤੁਸੀਂ 21ਵੀਂ ਸਦੀ ਦੇ ਹੋ, ਹੈ ਨਾ। ਜਿਵੇਂ ਹੁਣ ਮੋਬਾਇਲ ਦੀ ਹੋਈ ਗੱਲ ਆ ਨਾ ਸਾਰੀ, ਤਾਂ ਕਈ ਪੇਰੈਂਟਸ ਨੂੰ ਤਾਂ ਪਤਾ ਹੀ ਨਹੀਂ ਹੈਗਾ ਮੋਬਾਇਲ 'ਤੇ ਕਰਦੇ, ਕਈਆਂ ਨੂੰ ਤਾਂ ਚਲੋ ਹੁਣ ਥੋੜ੍ਹਾ ਬਹੁਤਾ ਪਤਾ ਲੱਗਿਆ ਵੀ ਸੋਸ਼ਲ ਮੀਡੀਆ ਆਹ ਐਪਾਂ ਹੈਗੀਆਂ ਇੱਦਾਂ ਨਾ, ਅਤੇ ਕਈ ਤਾਂ ਬੱਚੇ ਦੱਸਦੇ ਆ, ਕਈ ਬੱਚੇ ਫਿਰ ਨਹੀਂ ਦੱਸਦੇ ਵੀ ਉਹਨਾਂ ਨਾਲ ਚੱਲ ਕੀ ਰਿਹਾ ਹੈ ਨਾ। ਅਤੇ
ਹੁਣ ਦੇਖੋ ਕਈ ਘਰਾਂ 'ਚ ਨਾ ਬਜ਼ੁਰਗ ਨੇ, ਜਿਵੇਂ ਉਹ ਬੱਚੇ ਤੁਹਾਡੇ ਅੱਜ ਕੱਲ੍ਹ ਆਪਾਂ ਨੂੰ ਵੀ ਪਤਾ ਵੀ ਸਾਡੇ ਨਿਆਣਿਆਂ ਨੇ ਟੈਬਸ 'ਤੇ ਹੀ ਪੜ੍ਹਨਾ, ਉਹਨਾਂ ਦਾ ਅੱਜ ਕੱਲ੍ਹ ਤਾਂ ਯੂਨੀਵਰਸਿਟੀਆਂ ਸਕੂਲਾਂ ਦਾ ਸਿਸਟਮ ਇਹ ਹੋ ਗਿਆ, ਇਹ ਹੋ ਗਲਤ ਗਿਆ ਵੈਸੇ, ਹੈ ਨਾ, ਇਹ ਗਲਤ ਹੋ ਗਿਆ ਕਿ ਹਾਂ, ਕਿਉਂਕਿ ਨਿਆਣੇ ਲਈ ਨਾ ਤਾਂ ਇੰਨਾ ਸਕਰੀਨ ਟਾਈਮ ਜ਼ਰੂਰੀ ਆ, ਅਤੇ ਦੂਜਾ ਮੈਂ ਕਿਸੇ ਤੋਂ ਥੋੜ੍ਹੇ ਦਿਨ ਪਹਿਲਾਂ ਹੀ ਸੁਣਿਆ, ਉਹ ਕਹਿੰਦੇ ਵੀ ਹਰ ਇੱਕ ਐਜੂਕੇਸ਼ਨਲ ਐਪ ਦੇ ਉੱਪਰ ਇੱਕ ਪੋਰਨ ਵੀਡੀਓ ਪਈ ਹੋਊਗੀ, ਉਹ ਲਿੰਕ ਅਟੈਚ ਕਰਦੇ ਆ ਕਿ ਜਿਹੜਾ ਨਿਆਣਾ ਫੋਨ ਯੂਜ਼ ਕਰ ਰਿਹਾ ਉਹਦੇ ਅੱਗੇ ਖੁੱਲ੍ਹੇ, ਹੈ ਨਾ।
ਜੀ, ਹਾਂਜੀ, ਸਾਰਾ ਕੁਛ ਔਨਲਾਈਨ ਚੱਲਦਾ। ਇਹ ਕੋਵਿਡ ਨੇ ਚਲਾਇਆ ਕੰਮ ਸਾਰਾ। ਹਾਂਜੀ ਹਾਂ, ਜੀ, ਉਹ ਹਾਂ ਦੇਖੀਏ।
ਅਸੀਂ ਉਸ ਚੀਜ਼ ਤੋਂ ਬਚਾ ਨਹੀਂ ਸਕਦੇ ਨਿਆਣਿਆਂ ਨੂੰ, ਪਰ ਜੇ ਤੁਸੀਂ ਗਾਈਡ ਕੀਤਾ ਹੋਊ ਤਾਂ ਤੁਹਾਡਾ ਨਿਆਣਾ ਉਹਨੂੰ ਸਕਿਪ ਕਰੂਗਾ ਹੀ ਕਰੂਗਾ, ਉਹਨੂੰ ਲੱਗੂਗਾ ਕਿ ਇਹ ਮੇਰੇ ਦੇਖਣ ਦੀ ਚੀਜ਼ ਨਹੀਂ।
ਹਾਂ,
ਪਰ ਕਈ ਘਰਾਂ 'ਚ ਬਜ਼ੁਰਗ ਨੇ ਜਿਹੜੇ ਕਈ ਵਾਰ ਤੁਸੀਂ ਘਰੇ ਪਹੁੰਚਦੇ ਹੋ, ਤੁਹਾਡੇ ਜਦੀ ਕੰਨ ਭਰਦੇ ਨੇ, ਮੁੰਡਾ ਸਾਰਾ ਦਿਨ ਟੈਬ ਲੈ ਕੇ ਬੈਠਾ ਰਿਹਾ, ਕੁੜੀ ਸਾਰਾ ਦਿਨ ਲੈਪਟਾਪ ਲੈ ਕੇ ਬੈਠੀ ਰਹੀ, ਹੈ ਨਾ।
ਪਤਾ ਨਹੀਂ ਕੀ ਕਰਦੇ ਰਹੇ।
ਉਹ ਉਸ ਚੀਜ਼ ਨੂੰ ਸਮਝ ਨਹੀਂ ਪਾ ਰਹੇ, ਪਰ ਉਹ ਚੀਜ਼ਾਂ ਤੁਹਾਡੇ ਨਿਆਣਿਆਂ ਨੂੰ ਬਹੁਤ ਇਰੀਟੇਟ ਕਰਦੀਆਂ ਨੇ। ਫਿਰ ਨਿਆਣੇ ਕਮਰਾ ਬੰਦ ਕਰਕੇ ਟੈਬ ਦੇਖਣ ਲੱਗ ਜਾਣਗੇ, ਨਿਆਣੇ ਕਮਰਾ ਬੰਦ ਕਰਕੇ ਟੀਵੀ ਦੇਖਣ ਲੱਗ ਜਾਣਗੇ। ਹੁਣ ਦੀ ਜਿਹੜੀ ਚੀਜ਼ ਆ ਨਾ ਵੀਰ ਜੀ, ਮੈਂ ਸੱਚੀ ਵਾਰ-ਵਾਰ ਕਹਿੰਦੀ ਹਾਂ, ਚਾਹੇ ਮਾਪਿਆਂ ਨੂੰ ਬੁਰਾ ਲੱਗੇ, ਵੀ ਤੁਸੀਂ 10 ਸਾਲ ਤੱਕ 15 ਤੱਕ ਨਿਆਣੇ ਨੂੰ ਸਿਖਾਓ, ਪਰ ਉਸ ਤੋਂ ਬਾਅਦ ਤੁਹਾਨੂੰ ਉਹਦੇ ਦੋਸਤ ਬਣਨਾ ਹੀ ਪੈਣਾ, ਇਹ ਤੁਹਾਡੀ ਮਜਬੂਰੀ ਹੈ।
ਹਾਂ,
ਜਿਹੜੇ ਕਹਿੰਦੇ ਨਹੀਂ ਜੀ ਅਸੀਂ ਤਾਂ ਬੜੇ ਘੁੱਟ ਕੇ ਸਖਤ ਸੁਭਾਅ ਨਾਲ ਬੱਚੇ ਰੱਖੇ ਨੇ, ਉਹ ਮੁੜ ਕੇ ਇੱਕ ਵਾਰੀ ਗਏ ਵਾਪਸ ਨਹੀਂ ਘਰੇ ਆਉਂਦੇ, ਕਿਉਂਕਿ ਜੇਲ੍ਹ 'ਚੋਂ ਛੁੱਟਿਆ ਕੈਦੀ ਅਤੇ ਸਖਤ ਮਾਪਿਆਂ ਦੇ ਹੱਥਾਂ 'ਚੋਂ ਨਿਕਲਿਆ ਨਿਆਣਾ ਇੱਕੋ ਬਰਾਬਰ ਆ, ਉਹ ਉੱਥੇ ਦੁਬਾਰਾ ਨਹੀਂ ਆਉਣਾ ਚਾਹੂਗਾ ਜ਼ਿੰਦਗੀ 'ਚ, ਹੈ ਨਾ।
ਇਹ ਸਖਤਾਈ ਆ ਸਾਡੀ ਤਾਂ ਪੂਰੀ। <laughs> ਹਾਂ। <laughs>
ਤੇ ਤੁਸੀਂ ਥੋੜਾ ਜਿਹਾ ਅੰਡਰਸਟੈਂਡਿੰਗ ਰੱਖੋ ਕਿ ਸਮੇਂ ਦੇ ਹਿਸਾਬ ਨਾਲ ਉਹਨਾਂ ਨੇ ਵੀ ਜੋ ਕਰਨਾ ਉਹਨਾਂ ਨੇ ਕਰਨਾ ਹੀ ਆ। ਜੇ ਉਹਨਾਂ ਨੇ, ਉਹ ਕੋਐਡ ਸਕੂਲਾਂ 'ਚ ਪੜ੍ਹੇ ਨੇ, ਮੁੰਡਿਆਂ ਕੁੜੀਆਂ ਨੇ ਆਪਸ ਵਿੱਚ ਗੱਲ ਕਰਨੀ ਉਹ ਕਰਨੀ ਆ, ਹਨਾ। ਜੇ ਉਹਨਾਂ ਦੀ ਪੜ੍ਹਾਈ ਦਾ ਹਿੱਸਾ ਬਣ ਗਿਆ ਮੋਬਾਈਲ, ਉਹਨਾਂ ਦੇ ਹੱਥ 'ਚ ਰਹੂਗਾ ਹੀ ਰਹੂਗਾ। ਬਸ ਤੁਸੀਂ ਸਗੋਂ ਆਪਣੀ ਗਾਈਡੈਂਸ ਹੋਰ ਵਧਾ ਦਿਓ, ਡਬਲ ਕਰ ਦਿਓ ਉਸ ਚੀਜ਼ ਨੂੰ।